ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, Dhobi De Kutte, ਜਿਸ ਦੇ ਕਹਾਣੀਕਾਰ ਹਨ ਸ਼ਿਵਕਰਨ ਜੱਗੀ ਖੁੱਸਾ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਬਿੱਕਰ ਸਿੰਘ ਦੇ ਘਰ ਗਹਿਮਾ ਗਹਿਮੀ ਸੀ। ਉਸਦੇ ਯਾਰ ਮਿੱਤਰ ਦੂਰੋਂ ਦੂਰੋਂ ਖਬਰ ਲੈਣ ਲਈ ਆਏ ਸਨ। ਬੀਬੀਆਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਗੱਪਲ ਗੱਪਲ ਖਾ ਰਹੀਆਂ ਸਨ। ਬਿੱਕਰ ਸਿੰਘ ਡਰਾਇੰਗ ਰੂਮ ਵਿੱਚ ਬੈਠਾ ਜੁੰਡਲੀ ਦਿਆਂ ਯਾਰਾਂ ਨਾਲ ਵਿਕਸੀ ਪੀ ਰਿਹਾ ਸੀ। ਪਤਾ ਨਹੀਂ ਉਸ ਨੂੰ ਕਿਹੜੀ ਗੱਲ ਦੀ ਖੁਸ਼ੀ ਸੀ। ਡੈਡੀ, ਮੈਂ ਤਾਂ ਸਾਲੇ ਮੁਸਲੇ ਦੀ ਲੱਤ ਵੱਢਣੀ ਹੈ, ਚਾਹੇ ਕੁਛ ਹੋ ਜੇ। ਬਿੱਕਰ ਦਾ ਵੱਡਾ ਮੁੰਡਾ ਨੇਰੀ ਸ਼ਰਾਬੀ ਹੋ ਗਿਆ ਸੀ। ਭਲਿਆ ਮਾਨਸਾ, ਲੱਤ ਵੱਢਣੀ ਇੱਥੇ ਸੌਖੀ ਹੈ? ਹੈਂ? ਇਹ ਇੰਡੀਆ ਨਹੀਂ, ਅਗਲੇ ਚੱਕ ਕੇ ਅੰਦਰ ਦੇ ਦੇਣਗੇ। ਕਿਸੇ ਨੇ ਦੱਸ ਪੁੱਛ ਕਰਨੀ ਹੈ? ਹੈ ਨਾ ਕਮਲਾ, ਲੱਤ ਵੱਢਣੀ ਹੈ ਡੈਡੀ। ਬਿੱਕਰ ਨੇ ਮੁਰਗੇ ਦੀ ਟੰਗ ਮਰੋੜਦਿਆਂ ਆਪਣੇ ਮੁੰਡੇ ਨੂੰ ਤਾੜ ਕੇ ਸਾਂਗ ਜਿਹੀ ਲਾਈ। ਡੈਡੀ, ਆਪਣੀ ਇੱਜ਼ਤ ਰੋਲਤੀ ਮੁਸਲੇ ਨੇ। ਮੇਰੇ ਤਾਂ ਚੜ੍ਹੀ ਜਾਂਦੇ ਆ ਵਟਨੇ। ਮੈਂ ਸੁੱਲੇ ਦੀ ਟੰਗ ਵੱਢ ਕੇ ਪਰਾਂ ਮਾਰਨੀ ਐ, ਮੈਨੂੰ ਨਹੀਂ ਪਤਾ। ਮੁੰਡਾ ਉੱਤੋਂ ਦੀ ਹੋਇਆ ਝੂਟੇ ਖਾ ਰਿਹਾ ਸੀ। ਪਤਾ ਨਹੀਂ ਗੁੱਸੇ ਵਿੱਚ ਜਾਂ ਫਿਰ ਸ਼ਰਾਬ ਦੇ ਨਸ਼ੇ ਵਿੱਚ ਆਖ ਰਿਹਾ ਸੀ, ਹੈ ਯੱਦ ਕਮਲਾ, ਜੋ ਹੋ ਗਿਆ ਸੋ ਹੋ ਗਿਆ, ਹੁਣ ਟੰਗ ਵੱਢ ਕੇ ਮਿਲੂ ਕੀ? ਹੈਂ? ਮਰਨਾ ਮਾਰਨਾ ਮੂਰਖ ਜੱਟਾਂ ਦਾ ਕੰਮ ਹੈ, ਆਪਣਾ ਨਹੀਂ। ਡੈਡੀ, ਆਪਾਂ ਨੂੰ ਲੋਕ ਸਾਲੇ ਸੱਕ ਲਾਊ ਜਾਤ ਹੀ ਆਖਣਗੇ। ਆਖੀ ਜਾਣ, ਲੋਕਾਂ ਦਾ ਕੀ ਹੈ? ਲੋਕ ਤਾਂ ਕੁੱਤੇ ਐ। ਤੂੰ ਕਿਸੇ ਨੂੰ ਮਾਰ ਕੇ ਫਾਂਸੀ ਚੜ੍ਹ ਜਾ, ਸ਼ਾਬਾਸ਼ੀ ਇਹਨਾਂ ਨੇ ਫਿਰ ਵੀ ਨਹੀਂ ਦੇਣੀ, ਫਿੱਟ ਲਾਹਨਤ ਹੀ ਦੇਣਗੇ। ਤੁਹਾਡੇ 'ਚ ਕਣ ਕੰਡਾ ਹੀ ਨਹੀਂ ਨਾ ਫਿਰ। ਨੇਰੀ ਭੁੱਸਰ ਗਿਆ। ਬਿੱਕਰ ਦੇ ਦੋਸਤਾਂ ਨੇ ਉਸ ਨੂੰ ਸ਼ਾਂਤ ਕੀਤਾ, ਚੱਲ ਜਾਣ ਦੇ ਸ਼ੇਰਾ, ਕੱਲ੍ਹ ਨੂੰ ਗੱਲ ਕਰਾਂਗੇ, ਐਵੇਂ ਨਹੀਂ ਕਮਲੀ ਮਾਰੀਦੀ ਹੁੰਦੀ, ਚੱਲ ਪੈ। ਜੋਗਿੰਦਰ ਉਸ ਨੂੰ ਇੱਕ ਤਰ੍ਹਾਂ ਨਾਲ ਫੜ ਕੇ ਬੈੱਡਰੂਮ ਵਿੱਚ ਸੁੱਟ ਆਇਆ। ਕਿੱਡੀ ਸਿੱਧਰੀ ਔਲਾਦ ਹੈ, ਵੰਝ ਦੇ ਚਾੜ੍ਹਨੇ ਲਏ ਐ। ਬਿੱਕਰ ਨੇ ਲੰਡਾ ਪੈਗ ਅੰਦਰ ਸੁੱਟਦਿਆਂ ਕਿਹਾ, ਗੱਲ ਕਿਹੜਾ ਬਿੱਕਰਾ ਛੋਟੀ ਐ, ਅਕਸਰ ਫਿਰ ਵੀ ਸਕੀ ਭੈਣ ਐ, ਮੁੰਡੇ ਦਾ ਗਰਮ ਖੂਨ ਐ, ਪੰਗਰੂ ਨਾ ਤਾਂ ਹੋਰ ਕੀ ਕਰੂ। ਜੋਗਿੰਦਰ ਨੂੰ ਨੇਰੀ ਤੇ ਘੱਟ ਤੇ ਬਿੱਕਰ ਤੇ ਵੱਧ ਗੁੱਸਾ ਆ ਰਿਹਾ ਸੀ, ਜਿਹੜਾ ਪਹਾੜ ਜਿੱਡੀ ਗੱਲ ਨੂੰ ਲੱਲੋ ਪੱਤੋ ਹੀ ਸਮਝਦਾ ਸੀ। ਲੜਕੀ ਨੇ ਵੀ ਸਹੁਰੀ ਨੇ ਕਮਲ ਹੀ ਮਾਰਿਆ, ਸੁੱਲੇ ਦੇ ਜਾ ਕੇ ਬਹਿ ਗਈ। ਉਹ ਜਾਣੇ ਕਿਸੇ ਦੇਸੀ ਭਾਈਬੰਦ ਦੇ ਚਲੀ ਜਾਂਦੀ, ਚਾਰ ਲਾਵਾਂ ਦੇ ਕੇ ਪਰਾਂ ਕਰਦੇ, ਪਰ ਮੁਸਲੇ ਨਾਲ ਤਾਂ ਨਿਕਾਹ ਕਰਨੋਂ ਰਹੀ। ਧੂਤ ਬੋਲਿਆ। ਉਹ ਕਦੋਂ ਦਾ ਕੋਹੜ ਕਿੱਲੇ ਜਿੱਡੀ ਮੁੱਛ ਨੂੰ ਰੱਸੀ ਵਾਂਗ ਵੱਟ ਦੇ ਰਿਹਾ ਸੀ। ਵਾਧੂ ਕੋਹੜੀ ਨੇ ਵੀ ਤੋਏ ਤੇ ਕਰਵਾਈ। ਦੱਸੋ ਫਿਰ ਮੈਂ ਕਿਹੜੇ ਖੂਹ 'ਚ ਡਿੱਗਾਂ? ਬਿੱਕਰ ਕੁਰਲਾਇਆ। ਤੈਨੂੰ ਖੂਹ 'ਚ ਡਿੱਗਣ ਨੂੰ ਕੌਣ ਕਹਿੰਦਾ? ਪਰ ਤੂੰ ਨਿਰਾ ਪੂਰਾ ਪੈਸੇ ਮਗਰ ਹੀ ਨਾ ਪੈ, ਔਲਾਦ ਬੰਨੀ ਵੀ ਖਿਆਲ ਕਰ। ਸੁੱਚੇ ਸੂਰਮੇ ਨੇ ਬਿੱਕਰ ਨੂੰ ਸਿੱਧੀ ਸੁਣਾਈ ਕੀਤੀ, ਮੈਂ ਕਾਹਨੂੰ ਪੈਸੇ ਮਗਰ ਪਿਆ ਯਾਰ, ਤੁਸੀਂ ਤਾਂ ਬਸ। ਬਿੱਕਰ ਸਿੱਧੀ ਸੁਣ ਕੇ ਕੰਬ ਗਿਆ। ਉਸ ਨੂੰ ਕੋਈ ਟਿਕਾਣੇ ਦਾ ਉੱਤਰ ਨਾ ਸੁੱਝਿਆ। ਚੱਲੀਏ ਫਿਰ ਸ਼ਿੰਗਾਰਿਆ, ਸਵੇਰੇ ਕੰਮ ਤੇ ਵੀ ਜਾਣਾ ਹੈ, ਰੰਧਾਵੇ ਨੇ ਕਿਹਾ। ਦਾਰੂ ਦੇ ਨਸ਼ੇ ਨਾਲ ਉਹ ਬਾਬੂ ਬਣਿਆ ਬੈਠਾ ਸੀ। ਚੱਲ ਪਾ ਫਿਰ ਚੱਲੀਏ। ਸ਼ਿੰਗਾਰੇ ਨੇ ਬੋਤਲ ਰੰਧਾਵੇ ਦੀ ਬੁੱਕਲ ਵਿੱਚ ਜਵਾਕ ਵਾਂਗ ਰੱਖ ਦਿੱਤੀ। ਪੈਗ ਪੀ ਕੇ ਦੋਨੋਂ ਉੱਠ ਖੜ੍ਹੇ। ਹੋਰ ਕੋਈ ਸਾਡੇ ਲਾਇਕ ਸੇਵਾ ਹੋਵੇ ਤਾਂ ਦੱਸੀਂ।
ਤੇ ਫਿਰ ਰੰਧਾਵਾ ਰਸੋਈ ਕੋਲ ਹੋ ਕੇ ਬਿੱਕਰ ਦੀ ਘਰਵਾਲੀ ਹਰਦੇਵ ਕੌਰ ਨੂੰ ਆਖਣ ਲੱਗਾ, "ਚੰਗਾ ਭਰਜਾਈ, ਅਸੀਂ ਚੱਲਦੇ ਆਂ ਫਿਰ, ਅਗਲੇ ਹਫ਼ਤੇ ਦੇਖਾਂਗੇ। ਵੇ ਰੋਟੀ ਖਾ ਕੇ ਜਾਂਦੇ ਰਿਹੋ, ਕੀ ਐਡੀ ਛੇਤੀ ਹਨੇਰੀ ਆਈ ਐ ਤੁਹਾਨੂੰ?" "ਰੋਟੀ ਖਾਣ ਜੋਗੇ ਤਾਂ ਭਰਜਾਈ ਅਜੇ ਹੋਣਾ ਐ," ਰੰਧਾਵਾ ਤੋਤਲਾ ਬੋਲਿਆ। "ਅਜੇ ਖੁਰਕ ਜਿਹੀ ਨਹੀਂ ਹੋਣ ਲੱਗੀ। ਵੇ ਕਦੋਂ ਦਾ ਤਾਂ ਡੱਫੀ ਜਾਣਾ ਡੋਕਲਾ। ਜਿੰਨਾ ਚਿਰ ਭਰਜਾਈ ਇਹ ਦਾਲ ਦੀ ਕੌਲੀ ਉੱਪਰ ਨਹੀਂ ਡੋਲ੍ਹਦਾ, ਇਹ ਰੋਟੀ ਖਾਣ ਜੋਗਰਾ ਨਹੀਂ ਹੁੰਦਾ।" ਹੱਸਦੇ ਸ਼ਿੰਗਾਰੇ ਦਾ ਨਾਲ ਹੀ ਢਿੱਡ ਹਿੱਲਦਾ ਸੀ। ਨਜ਼ਰ ਵਾਲੀ ਐਨਕ ਵਿੱਚੋਂ ਉਸ ਦੀਆਂ ਲਾਲ ਅੱਖਾਂ ਬੈਟਰੀ ਵਾਂਗ ਜਗ ਰਹੀਆਂ ਸਨ। "ਵੇ ਗੱਡੀ ਹੌਲੀ ਚਲਾਇਓ," ਉੱਪਰੋਂ ਹਰਦੇਵ ਕੌਰ ਦੀ ਆਵਾਜ਼ ਆਈ। ਉਹ ਇੱਕ ਦੂਜੇ ਵਿੱਚ ਵੱਜਦੇ ਹੇਠਾਂ ਉਤਰ ਆਏ। "ਇਹਨਾਂ ਨੂੰ ਕੁੱਤਿਆਂ ਜਾਤਾਂ ਐਵੇਂ ਨਹੀਂ ਕਹਿੰਦੇ," ਰੰਧਾਵਾ ਕਾਰ ਦੀ ਸੀਟ ਤੇ ਬੈਠ ਬੈਲਟ ਲਾਉਂਦਾ ਹੋਇਆ ਬੋਲਿਆ। "ਮੋੜ ਕੇ ਲਿਆਂਦੀ ਨਿਕਲੀ ਵੀ ਕੁੜੀ ਐ, ਪਾਰਟੀ ਇਉਂ ਕਰੀ ਜਾਂਦੀ ਐ ਜਿਵੇਂ।" ਕਾਰ ਤੋਰਦਿਆਂ ਸ਼ਿੰਗਾਰੇ ਮਾਨ ਦਾ ਹਾਸਾ ਛੁੱਟ ਪਿਆ। "ਯਾਰ, ਮੇਰੇ ਤਾਂ ਹੋਰ ਸੁਣਨ ਚ ਆਇਆ।" ਰੰਧਾਵੇ ਨੇ ਮੂੰਹ ਮਾਨ ਦੇ ਮੂੰਹ ਕੋਲ ਕਰ ਲਿਆ। "ਬਈ ਮੁਸਲੇ ਨੇ ਕੁੜੀ ਦੀਆਂ ਫੋਟੋਆਂ ਵੀ ਲਾਹੀਆਂ। ਤੂੰ ਫੋਟੋਆਂ ਦੀ ਗੱਲ ਕਰਦਾ? ਉਹਨੇ ਤਾਂ ਕੁੜੀ ਦੀ ਮੂਵੀ ਵੀ ਬਣਾਈ ਐ। ਹੈ ਥੋਡੀ ਮਾਂ ਦੀ। ਫਿਰ ਮਰੇ ਵੀ ਈ ਐ ਨਾ, ਚੱਪਣੀਆਂ ਦੇਣ ਪੰਜ ਸਾਲੇ ਦੀਆਂ। ਮੂਵੀ ਤੇ ਫੋਟੋਆਂ ਤਾਂ ਮੁੜਵਾਉਣ। ਅਗਲਾ ਪਤਾ ਨਹੀਂ ਕਿਹਨੂੰ ਕਿਹਨੂੰ ਦਿਖਾਊ, ਜਾਂ ਦੱਸਣ ਪੁਲਿਸ ਨੂੰ। ਪੁਲਿਸ ਇੱਥੇ ਕੀ ਕਰੂ? ਇੱਥੇ ਇੰਡੀਆ ਵਾਲੀ ਪੁਲਿਸ ਥੋੜ੍ਹੋ ਆ।" ਗੱਲਾਂ ਕਰਦਿਆਂ ਕਰਦਿਆਂ ਉਹਨਾਂ ਨੇ ਕਾਰ ਆਪਣੇ ਮਕਾਨ ਅੱਗੇ ਆ ਲਾਈ। ਅਸਲ ਵਿੱਚ ਬਿੱਕਰ ਸਿੰਘ ਕਾਮਾ ਮਿਹਨਤੀ ਹੋਣ ਦੇ ਨਾਲ ਨਾਲ ਪੈਸੇ ਦਾ ਪੁੱਤ ਸੀ। ਅਤਿਅੰਤ ਸੂਮ, ਦੋ ਜਵਾਨ ਮੁੰਡੇ ਅਤੇ ਦੋ ਹੀ ਜਵਾਨ ਕੁੜੀਆਂ। ਬਿੱਕਰ ਦੇ ਘਰ ਵਾਲੀ ਹਰਦੇਵ ਕੌਰ ਅਤੇ ਸਾਰੇ ਮੁੰਡੇ ਕੁੜੀਆਂ ਕਿੱਤਿਆਂ ਤੇ ਲੱਗੇ ਹੋਏ ਸਨ। ਚੰਗਾ ਚੋਖਾ ਪੈਸਾ ਘਰੇ ਆਉਂਦਾ ਸੀ। ਬਿੱਕਰ ਨੇ ਆਪਣਾ ਇੱਕ ਚੰਗਾ ਵੱਡਾ ਮਕਾਨ ਖਰੀਦ ਲਿਆ। ਆਪਣੀ ਰਿਹਾਇਸ਼ ਜੋਗਾ ਰੱਖ ਕੇ ਬਾਕੀ ਕਮਰੇ ਇੰਡੀਅਨ ਅਤੇ ਪਾਕਿਸਤਾਨੀ ਮੁੰਡਿਆਂ ਨੂੰ ਕਿਰਾਏ ਤੇ ਦੇ ਦਿੱਤੇ। ਆਮਦਨ ਹੋਰ ਵੀ ਵਧ ਗਈ। ਬਸ ਹੁਣ ਬਿੱਕਰ 8 ਘੰਟੇ ਹੀ ਡਿਊਟੀ ਕਰਦਾ ਅਤੇ ਰਾਤ ਨੂੰ ਦਾਰੂ ਪੀ ਕੇ ਸੌਂ ਛੱਡਦਾ। ਛੁੱਟੀ ਵਾਲੇ ਦਿਨ ਤਾਂ ਉਹ ਸਵੇਰੇ ਹੀ ਸ਼ੁਰੂ ਹੋ ਜਾਂਦਾ ਸੀ। ਮੁੰਡੇ, ਕੁੜੀਆਂ, ਹਰਦੇਵ ਕੌਰ ਕਦੋਂ ਕੰਮ ਤੇ ਜਾਂਦੀ ਅਤੇ ਕਦੋਂ ਆਉਂਦੀ, ਉਹ ਬਹੁਤਾ ਖਿਆਲ ਨਾ ਕਰਦਾ। ਅਖੀਰ ਬਿੱਕਰ ਦੇ ਘਰ ਵਾਲੀ ਹਰਦੇਵ ਕੌਰ ਨੇ ਵੱਡੀ ਕੁੜੀ ਦੇ ਵਿਆਹ ਬਾਰੇ ਜ਼ੋਰ ਪਾਇਆ, ਪਰ ਬਿੱਕਰ ਨੇ ਕੰਨ ਮੁੱਢ ਮਾਰਿਆ। ਅਜੇ ਵਿਆਹ ਦੀ ਕੋਈ ਉਮਰ ਹੈ? ਕੱਲ੍ਹ ਦੀ ਤਾਂ ਜਵਾਕੜੀ ਹੈ। ਉਹ ਸੋਨੇ ਦਾ ਆਂਡਾ ਦੇਣ ਵਾਲੀ ਧੀ ਨੂੰ ਛੇਤੀ ਕਿਤੇ ਖੁੱਡੇ ਵਿੱਚੋਂ ਕੱਢਣ ਲਈ ਤਿਆਰ ਨਹੀਂ ਸੀ, ਪਰ ਮਾਂ ਨੇ ਧੀ ਦੀਆਂ ਕਰਤੂਤਾਂ ਇੱਕ ਤੁਰਕੀ ਮੁੰਡੇ ਨਾਲ ਅੱਖੀਂ ਦੇਖ ਲਈਆਂ ਸਨ। ਉਹ ਠਠੰਬਰੀ ਹੋਈ ਕੁੜੀ ਦੇ ਕਮਰੇ 'ਚੋਂ ਅੱਖਾਂ ਮੁੰਦ ਕੇ ਵਾਪਸ ਆ ਗਈ ਸੀ। ਅੱਖੀਂ ਦੇਖਿਆ ਸੀਨ ਉਸ ਨੂੰ ਵਾਰ-ਵਾਰ ਕੰਬਣੀ ਚਾੜ੍ਹਦਾ ਸੀ। ਘੱਟ ਮਾਂ ਵੀ ਨਹੀਂ ਸੀ, ਗਲ ਥਾਣੀ ਪਜਾਮਾ ਉਹ ਲਾਹੁੰਦੀ ਸੀ। ਕਿੱਕਰ ਤੋਂ ਕਾਂਟੋ ਲਾਹੁਣ ਦੀ ਸ਼ੌਕੀਨ ਹਰਦੇਵ ਕੌਰ ਬਿੱਕਰ ਤੋਂ ਪੂਰੀ 10 ਸਾਲ ਛੋਟੀ ਸੀ। ਅਕਸਰ ਬੰਦੇ ਬੁੜੀ ਨੇ ਆਪਣੀ ਭੁੱਖ ਪੂਰੀ ਕਰਨ ਲਈ ਕਿਤੇ ਨਾ ਕਿਤੇ ਤਾਂ ਡਿੱਗਣਾ ਹੀ ਹੋਇਆ। ਮਾਂ ਖੁਦ ਭਾਂਤ-ਭਾਂਤ ਦੇ ਯਾਰ ਹੰਢਾਉਂਦੀ ਸੀ। ਮਾਂ ਖੂਹ ਵਿੱਚ ਅਤੇ ਕੁੜੀ ਖਾਤੇ ਵਿੱਚ ਡਿੱਗ ਰਹੀ ਸੀ।
ਆਖਰ ਜਦ ਤੁਰਕੀ ਮੁੰਡੇ ਦਾ ਇਹ ਨਿੱਤ ਦਾ ਹੀ ਕੰਮ ਹੋ ਗਿਆ ਤਾਂ ਹਰਦੇਵ ਕੌਰ ਦੇ ਭਾਅ ਦੀ ਬਣ ਗਈ। ਇਹ ਤਾਂ ਜਵਾਕ ਬਣਾ ਕੇ ਪਾਸੇ ਹੋ, ਅਸੀਂ ਕਿਹਦੀ ਮਾਂ ਨੂੰ ਮਾਸੀ ਕਹਾਂਗੇ? ਉਹ ਅੰਦਰੋਂ ਅੰਦਰ ਹੀ ਖੁਰਦੀ ਰਹਿੰਦੀ। ਕੰਜਰਾ, ਦਾਰੂ 'ਚ ਡੁੱਬਿਆ ਰਹਿਣਾ, ਕੁੜੀ ਉੱਜੜਨ ਰਸਤੇ ਪੈ ਗਈ। ਇੱਕ ਦਿਨ ਹਰਦੇਵ ਕੌਰ ਨੇ ਪੱਟ ਪਿੱਟੇ। ਉਹਦੀ ਮਾਂ ਦੀ। ਸ਼ਰਾਬ ਨਾਲ ਰੱਜਿਆ ਬਿੱਕਰ ਸਿੰਘ ਕ੍ਰੋਧ ਨਾਲ ਸੜ ਉੱਠਿਆ। ਤੂੰ ਕੁੱਤੀਏ, ਮੈਨੂੰ ਪਹਿਲਾਂ ਕਿਉਂ ਨਾ ਦੱਸਿਆ? ਉਸਨੇ ਡਾਂਗ ਲੈ ਕੇ ਹਰਦੇਵ ਕੌਰ ਨਿਸਲ ਕਰ ਦਿੱਤੀ। ਕੰਜਰ ਚੌਰਿਆ, ਮੈਂ ਤਾਂ ਨਿੱਤ ਤੇਰੇ ਮੂੰਹ ਅੱਗੇ ਹੱਥ ਦਿੰਦੀ ਰਹੀ। ਹੁਣ ਨਾ ਕੰਜਰਪੁਣਾ ਕਰਕੇ ਲੋਕਾਂ ਨੂੰ ਤਮਾਸ਼ਾ ਦਿਖਾ। ਝੱਗਾ ਚੁੱਕਿਆ ਆਪਦਾ ਹੀ ਢਿੱਡ ਨੰਗਾ ਹੁੰਦਾ। ਕਰਨ ਵਾਲਾ ਕੰਮ ਕਰ, ਮੌਤ ਪੈਣਿਆ। ਕੁੱਟ ਖਾ ਕੇ ਵੀ ਹਰਦੇਵ ਕੌਰ ਧੀਮੀ ਆਵਾਜ਼ ਵਿੱਚ ਗੱਲ ਕਰਦੀ ਰਹੀ। ਤੂੰ ਅਜੇ ਤੱਕ ਯਾਰਾਂ ਦੀਆਂ ਬੁੱਕਲਾਂ ਨਿੱਘੀਆਂ ਕਰਦੀ ਐ, ਤੇਰੀਆਂ ਧੀਆਂ ਕਿਹੜਾ ਘੱਟ ਕਰਨਗੀਆਂ? ਉਸਨੇ ਇੱਕ ਕਰੜੀ ਝੁੱਟੀ ਹੋਰ ਲਾ ਕੇ ਹਰਦੇਵ ਕੌਰ ਦੀ ਤਹਿ ਲਾ ਦਿੱਤੀ। ਤੂੰ ਤਾਂ ਨਾ ਮਰਦਾ, ਸ਼ਰਾਬ ਚੋਂ ਅੱਖ ਨਹੀਂ ਖੋਲਦਾ, ਮੈਂ ਤਾਂ ਕਿਤੇ ਮੱਚਣਾ ਹੀ ਐ। ਦੁਹੱਥੜ ਮਾਰ ਕੇ ਹਰਦੇਵ ਕੌਰ ਨੇ ਸਿੱਧੀ ਸੱਚੀ ਸੁਣਾਈ ਤਾਂ ਬਿੱਕਰ ਠਰ ਗਿਆ। ਕਸੂਰ ਉਸਦਾ ਆਪਣਾ ਸੀ। ਸੱਚੀ ਗੱਲ ਇੱਟ ਵਾਂਗ ਕਪਾਲ ਵਿੱਚ ਪਈ ਸੀ। ਖੈਰ, ਇੱਕ ਤੂਫਾਨ ਆਇਆ ਸੀ ਜੋ ਕਮਰੇ ਅੰਦਰ ਹੀ ਖੋਰੂ ਪਾ ਕੇ ਸ਼ਾਂਤ ਹੋ ਗਿਆ ਸੀ। ਬਿੱਕਰ ਨੇ ਪੈਗ ਲਾ ਕੇ ਸਾਰੇ ਘਰ ਵਿੱਚ ਭਲਵਾਨੀ ਗੇੜਾ ਦਿੱਤਾ, ਪਰ ਵੱਡੀ ਕੁੜੀ ਉਸ ਨੂੰ ਕਿਤੇ ਨਜ਼ਰ ਨਾ ਆਈ। ਉਹ ਡਰਾਇੰਗ ਰੂਮ ਵਿੱਚ ਸੋਫੇ ਤੇ ਬੈਠਾ ਨਹੀਂ, ਇੱਕ ਤਰ੍ਹਾਂ ਨਾਲ ਡਿੱਗ ਹੀ ਪਿਆ। ਵੱਡਾ ਮੁੰਡਾ ਹਨੇਰੀ ਅੰਦਰ ਆਇਆ। ਬਿੱਕਰ ਨੇ ਮੁੰਡੇ ਨੂੰ ਬੜੀ ਗਹੁ ਨਾਲ ਤੱਕਿਆ। ਮੁੰਡੇ ਦੇ ਮੋਢਿਆਂ ਤੱਕ ਵਾਲ ਰੱਖੇ ਹੋਏ ਸਨ ਅਤੇ ਕੰਨਾਂ ਵਿੱਚ ਮੁਰਕੀਆਂ ਪਾਈਆਂ ਹੋਈਆਂ ਸਨ। ਆਹ ਕੀ ਨਿਚਾਰਾਂ ਵਾਂਗੂ ਕੰਨਾਂ 'ਚ ਕੋਕਰੂ ਜਿਹੇ ਪਾਈ ਫਿਰਦਾ ਓਏ ਹਰਾਮ ਦਿਆ, ਸ਼ਰਮ ਨਹੀਂ ਆਉਂਦੀ? ਬਿੱਕਰ ਨੇ ਕੁੜੀ ਵਾਲਾ ਗੁੱਸਾ ਮੁੰਡੇ ਤੇ ਕੱਢਣਾ ਚਾਹਿਆ, ਪਰ ਮੁੰਡਾ ਅੱਗਿਓਂ ਅਲੀ ਅਲੀ ਕਰਕੇ ਮਗਰ ਪੈ ਗਿਆ। ਇਹ ਮੇਰੀ ਪ੍ਰੋਬਲਮ ਹੈ, ਮੈਂ ਜੋ ਚਾਹੂੰ ਕਰੂੰ, ਰਾਈਟ? ਸਾਥੋਂ ਤੁਹਾਡੇ ਵਾਂਗੂ ਪੱਗੂ ਨਹੀਂ ਬੰਨੀ ਜਾਂਦੀ। ਜੇ ਮੇਰੀ ਕਿਸੇ ਗੱਲ 'ਚ ਇੰਟਰਫੇਅਰ ਕੀਤਾ, ਮੈਂ ਪੁਲਿਸ ਨੂੰ ਫੋਨ ਕਰ ਦਿਊਂ। ਬੋੜੀ ਓਏ, ਸਾਰਾ ਟੱਬਰ ਗੱਲ ਨੂੰ ਆਉਂਦਾ। ਬਿੱਕਰ ਦੀ ਹਾਲਤ ਆਟੇ ਦੇ ਦੀਵੇ ਵਰਗੀ ਹੋ ਗਈ ਸੀ। ਉਹ ਤਪਿਆ ਹੋਇਆ ਬੁੜਬੁੜ ਕਰਦਾ ਬਾਹਰ ਨਿਕਲ ਗਿਆ। ਬਿੱਕਰ ਆਪਣਾ ਕਸੂਰ ਮੰਨਣ ਲਈ ਤਿਆਰ ਨਹੀਂ ਸੀ, ਜਿਸ ਨੇ ਸ਼ਰਾਬ ਅਤੇ ਪੈਸੇ ਨੂੰ ਮੁੱਖ ਰੱਖ ਕੇ ਆਪਣੇ ਘਰ ਅੰਦਰ ਝਾਤੀ ਨਹੀਂ ਮਾਰੀ ਸੀ। ਅਖੀਰ ਬਿੱਕਰ ਨੇ ਇੱਕ ਮੁੰਡਾ ਦੇਖ ਕੇ ਕੁੜੀ ਦਾ ਵਿਆਹ ਪੱਕਾ ਕਰ ਦਿੱਤਾ। ਸਾਰੀ ਤਿਆਰੀ ਮੁਕੰਮਲ ਹੋ ਗਈ, ਕਾਰਡ ਵੰਡ ਦਿੱਤੇ ਗਏ, ਪਰ ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਮੁੰਡੇ ਵਾਲਿਆਂ ਨੇ ਜਵਾਬ ਦੇ ਦਿੱਤਾ। ਕਿਸੇ ਆਪਣੇ ਹੀ ਭਾਈਬੰਦ ਨੇ ਮੁੰਡੇ ਵਾਲਿਆਂ ਦੇ ਕੰਨ ਵਿੱਚ ਫੂਕ ਜਾ ਮਾਰੀ, ਕੁੜੀ ਖਰਾਬ ਹੈ। ਬਿੱਕਰ ਅਤੇ ਹਰਦੇਵ ਕੌਰ ਨੂੰ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਦਿਨ ਪੱਕਾ ਕੀਤਾ ਹੋਇਆ ਸੀ, ਕਾਰਡ ਵੰਡੇ ਹੋਏ ਸਨ। ਬਿੱਕਰ ਨੇ ਮੁੰਡੇ ਦੇ ਪਿਓ ਦੇ ਪੈਰੀਂ ਪੱਗ ਜਾ ਧਰੀ, ਪਰ ਮੁੰਡੇ ਦੇ ਬਾਪ ਨੇ ਇੱਕੋ ਵਿੱਚ ਹੀ ਨਿਬੇੜ ਦਿੱਤੀ।
ਬਿੱਕਰ ਸਿਆਂ, ਪੱਗ ਚੱਕ ਕੇ ਸਿਰ ਤੇ ਧਰ ਲਾ, ਮੈਥੋਂ ਨਹੀਂ ਦੁਨੀਆ ਦੀ ਜੂਠ ਨੂੰਹ ਬਣਾਈ ਜਾਣੀ, ਨਾਲੇ ਲੋਕ ਸਾਡੇ ਮੂੰਹ ਨਾਲ ਕੀ ਕਰਨਗੇ?
ਲੋਕ ਸਾਡੇ ਮੂੰਹ 'ਚ ਛਿੱਤਰ ਨਾ ਦੇਣਗੇ? ਤੂੰ ਤਾਂ ਗਿੱਠ ਲੀਰ ਸਾਡੇ ਪੈਰਾਂ ਤੇ ਆ ਸਿੱਟੀ, ਜਿਵੇਂ ਪਟਿਆਲੇ ਰਾਜੇ ਦਾ ਤਾਜ ਹੁੰਦਾ। ਮੁੰਡੇ ਦੀ ਮਾਂ ਨੇ ਲੰਬੀ ਬਾਂਹ ਕਰਕੇ ਕਿਹਾ ਤਾਂ ਬਿੱਕਰ ਮਿੱਟੀ ਹੋ ਗਿਆ। ਸਰਦਾਰਾ, ਮੇਰੀ ਇੱਜ਼ਤ ਦਾ ਸਵਾਲ ਹੈ, ਬਿੱਕਰ ਨੇ ਆਖਰੀ ਤਰਲਾ ਭਰਿਆ। ਮਾਰ ਚਾਹੇ ਰੱਖ, ਤੇਰੀ ਇੱਜ਼ਤ ਕਾਹਦੀ ਰਹਿ ਗਈ? ਤੁਰਕ ਨੇ ਉਹਨੂੰ ਕਿਹੜੇ ਪਾਸੇ ਕੁਆਰੀ ਛੱਡਿਆ ਹੋਊ, ਜਿਹੜਾ ਨਿੱਤ ਕੁੜੀ ਨਾਲ ਰਾਤਾਂ ਕੱਢਦਾ। ਤੁਹਾਡੀ ਖਾਤਰ ਅਸੀਂ ਆਪਦੀ ਖੇਹ ਕਰ ਲਈਏ? ਬੁੜੀ ਜ਼ਿਆਦਾ ਤੱਤੀ ਸੀ। ਤੁਹਾਡੀ ਇੱਜ਼ਤ ਦੇ ਤਾਂ ਲੋਕੀ ਗੁਣ ਗਾਉਂਦੇ ਨਹੀਂ ਥੱਕਦੇ। ਮਾਂ ਧੀ ਨੇ ਥਾਂ ਥਾਂ ਖਸਮ ਕੀਤੇ ਵੇ ਆ। ਬੁੜੀ ਫੱਟ ਤੇ ਅੱਕ ਚੋ ਰਹੀ ਸੀ। ਲੋਕ ਤਾਂ ਕੁੜਮਣੀਏ 4 ਦਿਨ ਭੌਂਕ ਕੇ ਚੁੱਪ ਹੋ ਜਾਣਗੇ। ਬਿੱਕਰ ਜਿਵੇਂ ਖੂਹ ਵਿੱਚੋਂ ਬੋਲਿਆ ਸੀ। ਪਿੱਛੋਂ ਸਾਰਾ ਕੁਝ ਸਾਵਾਂ ਹੋ ਜਾਂਦਾ। ਬਿੱਕਰਾ, ਤੂੰ ਹੀ ਐ ਜਿਹੜਾ ਸੁਣ ਕੇ ਚੁੱਪ ਹੋ ਜਾਣਾ। ਸਾਥੋਂ ਕਿਸੇ ਦੀ ਜਾਹ ਜਾਂਦੀ ਹੋ ਜੂ, ਵਾਧੂ ਨਰੜੀ ਦੇ ਮਰ ਜਾਂਗੇ। ਜਾ ਜਾ ਮੇਰਾ ਵੀਰ, ਕੋਈ ਹੋਰ ਟਿਕਾਣਾ ਕਰ, ਝੋਟੇ ਆਲਿਆਂ ਦੇ ਘਰੋਂ ਲੱਸੀ ਨਾ ਮੰਗ। ਮੁੰਡੇ ਦੇ ਪਿਓ ਨੇ ਬਿੱਕਰ ਨੂੰ ਬਾਹੋਂ ਫੜ ਬਾਹਰ ਕੱਢ ਦਿੱਤਾ। ਉਹ ਠਿੱਬੇ ਜਿਹੇ ਘੜੀਸਦਾ ਪਰਤ ਆਇਆ। ਗੱਲ ਬਿੱਕਰ ਜਿੰਨੀ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਤਨੀ ਹੀ ਬੁੱਕ ਵਿੱਚੋਂ ਪਾਣੀ ਵਾਂਗ ਡੁੱਲਦੀ ਜਾਂਦੀ ਸੀ। ਸ਼ਾਮ ਨੂੰ ਬਿੱਕਰ ਡਰਾਇੰਗ ਰੂਮ ਵਿੱਚ ਬੈਠਾ ਪੀ ਰਿਹਾ ਸੀ। ਸੋਚਾਂ ਦੀ ਘੋੜ ਦੌੜ ਨੇ ਉਸ ਨੂੰ ਦਦਨ ਕਰ ਰੱਖਿਆ ਸੀ। ਅਚਾਨਕ ਦੁਕਾਨਦਾਰ ਧਾਲੀਵਾਲ ਦਾਲਾਂ ਮਸਾਲੇ ਦੇਣ ਆ ਗਿਆ। ਬਿੱਕਰ ਦਾ ਉਤਰਿਆ ਹੋਇਆ ਮੂੰਹ ਦੇਖ ਕੇ ਉਸਨੇ ਪੁੱਛਿਆ, ਕਿਵੇਂ ਬਾਬਿਓ, ਢਿੱਲੇ ਜਿਹੇ ਬੈਠੇ ਆ? ਤਾਂ ਬਿੱਕਰ ਨੇ ਉਸ ਨਾਲ ਚੰਗੀ ਬੁੱਕਲ ਖੁੱਲ੍ਹੀ ਹੋਣ ਕਾਰਨ ਸਾਰੀ ਗੱਲ ਸਾਹਮਣੇ ਰੱਖ ਦਿੱਤੀ। ਧਾਲੀਵਾਲ ਸੋਚੀਂ ਪੈ ਗਿਆ। ਕੁੜੀ ਕੋਲੇ ਸਿਟੀਜ਼ਨਸ਼ਿਪ ਕਿਹੜੀ ਹੈ? ਆਸਟਰੀਅਨ ਹੈ। ਕੋਈ ਲੋੜਵੰਦ ਮੁੰਡਾ ਦੇਖ ਕੇ ਪੁਆਟੀਆਂ ਦੇ ਦਿਓ। ਪੱਕੇ ਹੋਣ ਦੇ ਲਾਲਚ ਨੂੰ 20 ਅੱਗੇ ਲੱਗ ਤੁਰਨਗੇ। ਤੇਰੀ ਨਿਗਾਹ 'ਚ ਹੈ ਕੋਈ? ਮੇਰੇ ਤਾਂ ਉਹ ਸਾਨ ਹੀ ਮਾਰੇ ਪਏ ਐ, ਬਿੱਕਰ ਨੇ ਪੈਗ ਸੂਤਦਿਆਂ ਕਿਹਾ। ਦੇਖ ਲਵਾਂਗੇ। ਦੇਖ ਲਵਾਂਗੇ ਨਹੀਂ, ਵਿਆਹ ਦੇ ਦਿਨ 'ਚ ਸਾਰੇ ਹੀ 5 ਦਿਨ ਐ। ਕੁਛ ਕਰ, ਚਾਹੇ ਕੋਈ ਲੂਲਾ ਲੰਗੜਾ ਹੀ ਦੇਖ ਲਾ। ਮੈਂ ਸਵੇਰੇ ਤੈਨੂੰ ਫੋਨ ਕਰੂੰ। ਧਾਲੀਵਾਲ ਤੁਰ ਗਿਆ। ਅਗਲੇ ਦਿਨ ਧਾਲੀਵਾਲ ਦਾ ਫੋਨ ਆ ਗਿਆ। ਮੁੰਡਾ ਉਸਨੇ ਦੇਖ ਲਿਆ ਸੀ, ਪੱਕ ਕਰ ਲਿਆ ਸੀ। ਬਿੱਕਰ ਨੇ ਖੁਸ਼ੀ ਵਿੱਚ ਛਾਲ ਮਾਰੀ। ਅਸਲ ਵਿੱਚ ਮੁੰਡਾ ਧਾਲੀਵਾਲ ਦੇ ਦੂਰ ਨੇੜਿਓਂ ਰਿਸ਼ਤੇ ਵਿੱਚੋਂ ਹੀ ਸੀ। ਗੱਲ ਫੈਲੀ ਹੋਣ ਕਰਕੇ ਮੁੰਡੇ ਨੇ ਤੋਕੜ ਮੱਝ ਵਾਂਗ ਲੱਤ ਤਾਂ ਚੁੱਕੀ, ਪਰ ਧਾਲੀਵਾਲ ਨੇ ਸਮਝਾਊ ਬੋਲਾਂ ਨਾਲ ਲੱਤ ਫਿਰ ਲਾ ਲਈ। ਸਾਲਿਆ, ਵਿਆਹ ਕਰਵਾ ਕੇ ਸੈੱਟ ਹੋਣ ਦੀ ਕਰ। ਖਾਂਦੀ ਕਮਾਉਂਦੀ ਕੁੜੀ ਤੈਨੂੰ ਕਿਤੋਂ ਮਿਲਣੀ ਐ? ਸੈੱਟ ਹੋ ਕੇ ਜਦੋਂ ਮਰਜ਼ੀ ਐ ਛੱਡ ਦੀਂ, ਕੋਈ ਵਾਹਨ ਐ? ਨਾਲੇ 4 ਦਿਨ ਰਜਾਈ ਤੱਤੀ ਰਹੂ। ਖੈਰ, ਧਾਲੀਵਾਲ ਵਿਚੋਲਾ ਬਣਿਆ, ਸ਼ਾਦੀ ਹੋ ਗਈ। ਸ਼ਾਦੀ ਵੀ ਕਾਹਦੀ ਹੋਈ? ਜੈਮਾਲਾ ਪਾ ਕੇ ਰਵਾਇਤ ਜਿਹੀ ਪੂਰੀ ਕਰ ਦਿੱਤੀ ਅਤੇ ਕਾਗਜ਼ਾਂ ਵਿੱਚ ਵਿਆਹ ਰਜਿਸਟਰ ਕਰਵਾ ਦਿੱਤਾ। ਕੁੜੀ ਤੋਰ ਦਿੱਤੀ ਗਈ। ਅਜੇ ਵਿਆਹ ਨੂੰ ਕੁਝ ਦਿਨ ਹੀ ਬੀਤੇ ਸਨ ਕਿ ਬਿੱਕਰ ਦੀ ਜ਼ਿੰਦਗੀ ਦੇ ਰਾਹ ਵਿੱਚ ਇੱਕ ਹੋਰ ਭਾਰਾ ਪੱਥਰ ਆ ਡਿੱਗਿਆ। ਛੋਟੀ ਕੁੜੀ ਰਣਧੀਰ ਕਿਸੇ ਕਿਰਾਏਦਾਰ ਪਾਕਿਸਤਾਨੀ ਮੁੰਡੇ ਨਾਲ ਤੁਰ ਗਈ। ਲੋਕਾਂ ਗੱਲ ਹੋਰ ਚੁੱਕ ਲਈ, ਸਾਲਾ ਸਾਰਾ ਆਵਾ ਹੀ ਉੱਤੇ ਐ।
ਪਰ ਬਿੱਕਰ ਧੁਰੋਂ ਹਿੱਲ ਗਿਆ। ਦਾਰੂ 'ਚ ਧੁੱਤ ਹੋ ਕੇ ਉਸਨੇ ਹਰਦੇਵ ਕੌਰ ਝੰਬ ਦਿੱਤੀ। ਪਰ ਹਰਦੇਵ ਕੌਰ ਦਾ ਇਸ ਵਿੱਚ ਕਸੂਰ ਕੋਈ ਨਹੀਂ ਸੀ। ਉਹ ਚੁੱਪਚਾਪ ਕੁੱਟ ਸਹਿ ਗਈ ਸੀ। ਕਦੇ-ਕਦੇ ਕਮਰੇ ਅੰਦਰ ਹੀ ਹਨੇਰ ਗਰਦ ਉੱਠਦੀ ਅਤੇ ਕੁਝ ਪਲ ਝੁੱਲ ਕੇ ਅੰਦਰੇ ਅੰਦਰ ਹੀ ਸ਼ਾਂਤ ਹੋ ਜਾਂਦੀ। ਇੱਕ ਹਫ਼ਤਾ ਤਾਂ ਗੱਲ ਗੁਪਤ ਹੀ ਰੱਖੀ ਗਈ, ਪਰ ਜਦੋਂ ਕੁੜੀ ਸ਼ਹਿਰ ਵਿੱਚ ਉਸ ਪਾਕਿਸਤਾਨੀ ਮੁੰਡੇ ਦੀਆਂ ਬਾਹਾਂ ਵਿੱਚ ਬਾਹਾਂ ਪਾ ਕੇ ਸ਼ਰੇਆਮ ਘੁੰਮਣ ਲੱਗ ਪਈ ਤਾਂ ਧੂੰਆਂ ਰੋਲ ਹੋ ਗਿਆ। ਬਿੱਕਰ ਨੇ ਕਈ ਮੂੰਹ ਮੱਥੇ ਲੱਗਦੇ ਦੇਸੀ ਬੰਦੇ ਇਕੱਠੇ ਕਰਕੇ ਜਾ ਕੇ ਉਸ ਪਾਕਿਸਤਾਨੀ ਮੁੰਡੇ ਕਾਦਰ ਹੁਸੈਨ ਨਾਲ ਗੱਲ ਕੀਤੀ ਤਾਂ ਉਸਨੇ ਬੜੇ ਹੀ ਸਲੀਕੇ ਨਾਲ ਉੱਤਰ ਦਿੱਤਾ, "ਅੱਲਾਹ ਤਾਲਾ ਦੀ ਕਸਮ ਈ ਚਾਚਾ, ਮੈਂ ਇਸ ਨੂੰ ਉੱਕਾ ਨਹੀਂ ਜੇ ਲੈ ਕੇ ਆਇਆ, ਸਗੋਂ ਇਹ ਖੁਦ ਹੀ ਪਈ ਆਈ ਏ। ਪੁੱਛ ਲਵੋ ਜੇ ਕਸਮ ਦੇ ਕੇ, ਅਗਰ ਜਾਂਦੀ ਏ ਤੇ ਇਨਸ਼ਾ ਅੱਲਾ ਲੈ ਜਾਵੋ। ਮਜ਼ਹਬ ਦੀ ਕਸਮ, ਕਸਮ ਐ, ਮੈਂ ਇਸ ਦੇ ਪਿੱਛੇ ਨਹੀਂ ਪਿਆ ਆਵਾਂਗਾ।" ਸਾਰੇ ਹੀ ਨਿਮਾਣੇ ਜਿਹੇ ਹੋ ਕੇ ਕੁੜੀ ਰਣਧੀਰ ਦੀਆਂ ਮਿੰਨਤਾਂ ਕਰਨ ਲੱਗ ਪਏ, ਪਰ ਕੁੜੀ ਨੇ ਭੌਣ ਤੋਂ ਹੀ ਲਾਹ ਦਿੱਤੀ। "ਮੈਂ ਨਹੀਂ ਜਾਣਾ, ਜ਼ੋਰ ਲਾ ਲਓ, ਬਾਹਲੀ ਚੀਂ-ਫੀਂ ਕਰੋਗੇ, ਪੁਲਿਸ ਨੂੰ ਫੋਨ ਕਰ ਦੂੰ, ਮੈਂ ਬਾਲਗ ਹੋ ਗਈ ਆਂ।" ਠਠੰਬਰੇ ਜਿਹੇ ਸਾਰੇ ਵਾਪਸ ਆ ਗਏ। ਹਰਦੇਵ ਕੌਰ ਨੇ ਦੋ ਚਾਰ ਸਿਆਣੀਆਂ ਬੁੜ੍ਹੀਆਂ ਇਕੱਠੀਆਂ ਕੀਤੀਆਂ ਅਤੇ ਕਾਦਰ ਹੁਸੈਨ ਦੇ ਕਮਰੇ ਵਿੱਚ ਜਾ ਅਲਖ ਜਗਾਈ। "ਡੋਬਾ ਪੈ ਜੇ, ਕੀ ਬੂ-ਬੂ ਕਰਵਾਈ ਏ ਕੁੜੇ? ਮਾਂ ਪਿਓ ਦੀ ਇੱਜ਼ਤ ਵੱਲੀ ਤਾਂ ਦੇਂਹਦੀ ਤੂੰ?" ਗਿਆਨਨ ਤਾਈ ਨੇ ਰਣਧੀਰ ਨੂੰ ਸੰਬੋਧਨ ਹੁੰਦਿਆਂ ਕਿਹਾ। "ਕਿਹੜੇ ਮਾਂ ਪਿਓ ਤਾਈ? ਜਿਹੜੀ ਮਾਂ ਦਿਨ ਦਿਹਾੜੇ ਯਾਰ ਹੰਢਾਉਂਦੀ ਐ ਤੇ ਪਿਓ ਦਾਰੂ 'ਚ ਗੁੱਟ ਰਹਿੰਦਾ ਐ।" ਕੁੜੀ ਇੱਟ 'ਚ ਪੱਥਰ ਹੋ ਕੇ ਵੱਜੀ ਤਾਂ ਸਾਰਿਆਂ ਦੇ ਮੂੰਹ ਠਾਕੇ ਗਏ। "ਮੈਂ ਕੀ ਖੂਹ ਪੱਟ ਤਾ?" ਹਰਦੇਵ ਕੌਰ ਕੁਰਲਾਈ। "ਹੋਰ ਕੀ ਘੱਟ ਕਰਦੀ ਏਂ?" ਕੁੜੀ ਅੱਗੋਂ ਪਈ। ਗਿਆਨਨ ਤਾਈ ਨੇ ਹਰਦੇਵ ਕੌਰ ਨੂੰ ਤਾੜਿਆ, "ਬੋਲੀਂ ਨਾ, ਮੈਂ ਬੂਥਾ ਭੰਨ ਦੂੰ।" ਲੱਗ ਪਈ ਕੁੱਤੇ ਵਾਂਗੂੰ ਟੌਂ-ਟੌਂ ਕਰਨ। ਫਿਰ ਕੁੜੀ ਵੱਲ ਨੂੰ ਹੋ ਕੇ ਆਖਣ ਲੱਗੀ, "ਚੱਲ ਕੋਈ ਨਾ ਧੀਰ ਪੁੱਤ, ਤੂੰ ਸਿਆਣੀ ਐ ਕੁੜੇ, ਇਹ ਅਨਪੜ੍ਹ ਗੰਵਾਰ ਤੇ ਤੂੰ ਪੜ੍ਹੀ ਲਿਖੀ, ਤੇਰੇ ਨਾਲ ਰਲ ਗਏ ਇਹ? ਤੂੰ ਪੁੱਤ ਹੋਸ਼ ਕਰ, ਫਿਰ ਵੀ ਤੇਰੇ ਮਾਂ ਪਿਓ ਐ, ਚਾਹੇ ਕਿੰਨੇ ਵੀ ਬੁਰੇ ਹੋਣ, ਮਾਂ ਬਾਪ ਮਾਂ ਬਾਪ ਹੀ ਰਹਿੰਦੇ ਹੁੰਦੇ ਐ ਧੀਏ ਰਾਣੀਏ।" ਕੁੜੀ ਠੰਡੀ ਹੋ ਗਈ। ਉਹਨਾਂ ਦੇ ਬੈਠਿਆਂ ਤੋਂ ਕਾਦਰ ਹੁਸੈਨ ਵੀ ਆ ਗਿਆ। ਉਸਨੇ ਆਉਣ ਸਾਰ ਅਸਲਾਮ ਅਲੈਕੁਮ ਕਿਹਾ ਤੇ ਬੁੜ੍ਹੀਆਂ ਨੇ ਸਕੂਲੀ ਬੱਚਿਆਂ ਵਾਂਗ ਇਕੱਠਿਆਂ ਹੀ ਵਾਲੇਕੁਮ ਸਲਾਮ ਦਾ ਉੱਤਰ ਮੋੜਿਆ। "ਵੇ ਕਾਦਰਾ, ਤੂੰ ਚੰਗੀ ਕੀਤੀ ਭਾਈ, ਤੂੰ ਵੀ ਸੁੱਖ ਨਾਲ ਧੀਆਂ ਭੈਣਾਂ ਆਲਾ ਐਂ। ਆਹ ਕੀ ਕਮਲ ਮਾਰਿਆ ਤੂੰ?" ਤਾਈ ਬੋਲੀ। "ਤਾਈ ਜਾਨ, ਮੈਨੂੰ ਅੱਲਾ ਦੀ ਕਸਮ, ਮੈਂ ਅੱਗੇ ਵੀ ਅਰਜ਼ ਕਰ ਚੁੱਕਾ ਵਾਂ ਕਿ ਮੈਂ ਇਹਨੂੰ ਛਿੱਕ ਕੇ ਨਹੀਂ ਜੇ ਲੈ ਕੇ ਆਇਆ। ਰੱਬ ਅੱਗੇ ਜਾਨ ਦੇਣੀ ਜੇ, ਇਹ ਖੁਦ ਪਈ ਆਈ ਏ। ਜੇ ਜਾਂਦੀ ਏ ਤਾਂ ਇਨਸ਼ਾ ਅੱਲਾ ਬੜੀ ਖੁਸ਼ੀ ਨਾਲ ਲੈ ਜਾਵੋ, ਮੈਨੂੰ ਕੋਈ ਇਤਰਾਜ਼ ਨਹੀਂ ਜੇ।" ਕਹਿ ਕੇ ਕਾਦਰ ਬਰੀ ਹੋ ਗਿਆ। "ਲੈ ਧੀਰ ਪੁੱਤ, ਹੁਣ ਤਾਂ ਕਾਦਰ ਨੇ ਵੀ ਆਖ ਤਾ, ਇਤਨਾ ਹਠ ਨਹੀਂ ਜੇ ਕਰੀਦਾ ਭੈਣਾ।" ਸ਼ਮੀਮ ਨੇ ਆਖਿਆ, "ਜੋ ਹੋ ਗਿਆ, ਮਿੱਟੀ ਪਏ ਪਾਓ।
ਤੈਨੂੰ ਘਰੇ ਕੋਈ ਕੁਛ ਨਹੀਂ ਆਖਦਾ। ਆਖੂ ਕਿਵੇਂ? ਪੁਲਿਸ ਕਾਹਦੇ ਲਈ ਐ? ਕੁੜੀ ਭਬਕੀ। ਚੱਲ ਪੁੱਤ, ਹਿੰਡ ਨਹੀਂ ਕਰੀਦੀ। ਚੱਲ ਤਾਂ ਤਾਈ ਜੀ, ਮੈਂ ਵੜੂੰ, ਪਰ ਇਹ ਆਪਦਾ ਨਿੱਤ ਦਾ ਕੰਜਰਖਾਨਾ ਬੰਦ ਕਰਨ। ਕਾਹਦਾ ਕੰਜਰਖਾਨਾ ਧੀਰ ਪੁੱਤ? ਲੜਾਈ ਝਗੜਾ, ਘਰੇ ਮੇਰਾ ਦਮ ਘੁੱਟਦਾ। ਨਹੀਂ ਕਰਦੇ ਝਗੜਾ ਮਾਂ ਮੇਰੀਏ, ਹੁਣ ਤਾਂ ਤੁਰ ਪਾ। ਹਰਦੇਵ ਕੌਰ ਨੇ ਹੱਥ ਜੋੜ ਕੇ ਦੁਹਾਈ ਦਿੱਤੀ। ਤੂੰ ਕਿਉਂ ਬਕ-ਬਕ ਕਰੀ ਜਾਨੀ ਐ? ਗੱਦਾ ਯੱਧੀਏ ਹੈਂ? ਤਾਈ ਹਰਦੇਵ ਕੌਰ ਨੂੰ ਕੁਦਾੜ ਕੇ ਪਈ, ਫਿਰ ਰਣਧੀਰ ਵੱਲ ਨੂੰ ਰੁੱਖ ਕਰ ਲਿਆ। ਮੈਂ ਜੋ ਬੈਠੀ ਆਂ, ਚੱਲ ਤਾਂ ਸਹੀ ਧੀਏ, ਮਜਾਲ ਜੇ ਸਾਹ ਵੀ ਕੱਢ ਜਾਣ ਤਾਂ। ਰਣਧੀਰ ਅਟੈਚੀ ਵਿੱਚ ਕੱਪੜੇ ਪਾਉਣ ਲੱਗ ਪਈ। ਅਸਲ ਵਿੱਚ ਰਣਧੀਰ ਵੀ ਕਾਦਰ ਤੋਂ ਤੰਗ ਆ ਚੁੱਕੀ ਸੀ, ਕਿਉਂਕਿ ਸਾਰਾ ਰੋਟੀ ਪਾਣੀ ਚੁੱਕਣ ਧਰਨ ਦਾ ਉਸੇ ਨੂੰ ਹੀ ਕਰਨਾ ਪੈਂਦਾ ਸੀ। ਘਰੇ ਤਾਂ ਕਦੇ ਉਸਨੇ ਮਾਂ ਦੇ ਸਿਰ ਤੇ ਡੱਕਾ ਦੂਹਰਾ ਨਹੀਂ ਕੀਤਾ ਸੀ। ਪਹਿਲਾਂ ਪਹਿਲਾਂ ਤਾਂ ਉਸਨੂੰ ਕਾਦਰ ਨਾਲ ਰਹਿਣ ਦਾ ਬੜਾ ਹੀ ਚਾਅ ਸੀ। ਉਹ ਬਣ ਠਣ ਕੇ ਉਸ ਨਾਲ ਤੁਰੀ ਫਿਰਦੀ, ਅਸ਼ਲੀਲ ਹਰਕਤਾਂ ਕਰਕੇ ਨਗਨ ਹਾਲਤ ਵਿੱਚ ਫੋਟੋਆਂ ਖਿਚਵਾਉਂਦੀ, ਮੂਵੀ ਬਣਵਾਉਂਦੀ, ਪਰ ਹੁਣ ਤਾਂ ਉਸ ਦੇ ਨੱਕ ਵਿੱਚ ਦਮ ਆ ਚੁੱਕਾ ਸੀ। ਸਾਰੀ ਸਫਾ ਸਫਾਈ ਤੋਂ ਬਾਅਦ ਰੋਟੀ ਪਾਣੀ ਬਣਾਉਣਾ ਤੇ ਫਿਰ ਸ਼ਾਮ ਨੂੰ ਕਾਦਰ ਆ ਕੇ ਦਾਰੂ ਪੀ ਕੇ ਕੁੜੀ ਨੂੰ ਸਾਰੀ ਸਾਰੀ ਰਾਤ ਹਲਾਲ ਕਰਦਾ ਰਹਿੰਦਾ। ਕਾਦਰ ਰਣਧੀਰ ਤੋਂ ਪੂਰੇ 17 ਵਰ੍ਹੇ ਵੱਡਾ ਸੀ। ਇੱਕ ਨਿੱਗਰ ਕਿਸਮ ਦਾ ਬਣਿਆ ਤਣਿਆ ਮਨੁੱਖ। ਰਣਧੀਰ ਨੇ ਕਈ ਵਾਰ ਘਰ ਪਰਤਣ ਦੀ ਸੋਚੀ, ਪਰ ਕਿਹੜੇ ਮੂੰਹ ਨਾਲ? ਸੋਚ ਕੇ ਉਹ ਕਤਲਗਾਹ ਵਿੱਚ ਹੀ ਹਲਾਲ ਹੁੰਦੀ ਰਹੀ। ਰਣਧੀਰ ਨੇ ਕੱਪੜੇ ਅਟੈਚੀ ਵਿੱਚ ਪਾ ਲਏ। ਚੱਲ ਭਾਈ ਕਾਦਰਾ, ਸਾਨੂੰ ਘਰੇ ਛੱਡ ਕੇ ਆ। ਤਾਈ ਦੇ ਕਹਿਣ ਤੇ ਕਾਦਰ ਕਾਰ ਦੀਆਂ ਚਾਬੀਆਂ ਲੈ ਕੇ ਅੱਗੇ ਲੱਗ ਤੁਰਿਆ। ਜਦੋਂ ਘਰੇ ਪਹੁੰਚਿਆ ਤਾਂ ਬਿੱਕਰ ਦਾਰੂ ਨਾਲ ਟੁੰਨ ਹੋਇਆ, ਧੋਬੀ ਦੇ ਕੁੱਤੇ ਵਾਂਗ ਸੈਟੀ ਤੇ ਕੰਨ ਜਿਹੇ ਸੁੱਟੀ ਪਿਆ ਘੁਰਾੜੇ ਮਾਰ ਰਿਹਾ ਸੀ। ਤੁਸੀਂ ਸੁਣੀ ਕਹਾਣੀ Dhobi De Kutte. ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।